ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ, ਬਹੁਤ ਵਧੀਆ ਜੀ।
ਭਾਜੀ, ਤੁਹਾਡੀ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਆਡੀਅੰਸ ਨੇ, ਤੇ ਅੱਜ ਫੇਰ ਇੱਕ ਵਾਰੀ ਤੁਹਾਡੇ ਕੋਲ ਅਸੀਂ ਆਏ ਆ।
ਬਹੁਤ ਧੰਨਵਾਦ ਜੀ।
ਤੇ ਗਾਨਾ ਤੇ ਰਾਣਾ ਵੀਰ ਆ ਜੀ, ਦੋ ਭਰਾਵਾਂ ਦੀ ਜੋੜੀ ਆ ਜਿਹੜੀ ਕੈਟਰਸ ਦੀ ਦੁਨੀਆ ਤੇ ਗੁਰਦਾਸਪੁਰ ਜ਼ਿਲ੍ਹਾ ਅੱਗੇ ਹੁਣ ਭਾਜੀ ਤੁਸੀਂ ਸਾਰੇ ਬੰਨੇ ਛਾਏ ਪਏ ਜੇ ਮਹਾਰਾਜ। ਨਾ ਦਾ ਕੀ ਤੁਸੀਂ ਕੈਟਰਿੰਗ ਦੇ ਵਿੱਚ ਦਿੰਦੇ ਜੇ ਵੀ ਜਿਹਨੂੰ ਮਰਜ਼ੀ ਪੁੱਛ ਲਓ ਉਹ ਤੁਹਾਡੇ ਬਾਰੇ ਕਹਿੰਦਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਕੀ ਇਦਾਂ ਦਾ ਤੁਸੀਂ ਦਿੰਦੇ ਜੇ?
ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਪਹਿਲੀ ਗੱਲ ਤੇ ਉਹ ਨਹੀਂ ਕਰਦੇ। ਵੀ ਕੈਟਰਿੰਗ ਤੋਂ ਲੋਕ ਡਰੇ ਪਏ ਅੱਜ ਕੱਲ੍ਹ, ਡਰੇ ਪਏ ਆ ਇਸ ਕਰਕੇ ਵੀ ਪਤਾ ਨਹੀਂ ਕੀ ਖਵਾ ਦੇਣਾ ਨੇ ਕੈਟਰਿੰਗ ਵਾਲੇ। ਆਪਣਾ ਸਿਲਸਿਲਾ ਇਦਾਂ ਦਾ ਵਾ ਵੀ ਚੀਜ਼ ਕਿਸੇ ਨੂੰ ਮਾੜੀ ਨਹੀਂ ਦੇਣੀ ਆਪਣੀ। ਇੱਕ ਬੰਦਾ ਜਿਹੜਾ ਕੈਟਰਿੰਗ ਸਾਡੇ ਨਾਲ ਕਰਦਾ ਨਾ, ਸ਼ਾਮ ਨੂੰ ਆਣ ਕੇ ਆਪਣਾ ਕਮਰਾ ਚੈੱਕ ਕਰ ਲੈ ਆਣ ਕੇ, ਸਟੋਰ ਚੈੱਕ ਕਰ ਲੇ, ਸਟੋਰ ਵੇਖ ਲੈ ਆਣ ਕੇ, ਉਹਦੇ ਵਿੱਚ ਤੇਲ ਵੇਖ ਲੈ ਆਪਣਾ ਚੈੱਕ ਕਰ ਲੈ, ਸੜਿਆ ਗਲਿਆ ਰਿਫਾਈਂਡ ਨਹੀਂ ਕੋਈ ਵੀ ਹੁੰਦਾ, ਸਾਰਾ ਓਰੀਜਨਲ ਚੀਜ਼ ਹੋਊਗੀ, ਕੰਪਨੀ ਦਾ ਸਮਾਨ ਹੋਊ ਸਾਰਾ।
ਅੱਛਾ। ਤੇ ਮੇਨ ਇੱਕ ਚੀਜ਼ ਹੋਰ ਆਪਣਾ ਵੀ ਜਿੱਦਾਂ ਲੋਕ ਕਹਿੰਦੇ ਆ ਵੀ ਜਿੱਦਾਂ ਕੈਟਰਸ ਵਾ, ਅੱਜ ਦਾ ਵਿਆਹ ਜਿੱਦਾਂ ਭੁਗਤਾਇਆ, ਅੱਜ ਦੀ ਮਠਿਆਈ ਤੁਸੀਂ ਅਗਲੇ ਵਿਆਹ 'ਚ ਵਰਤ ਦਿੰਦੇ ਜੇ, ਤੇ ਇਹ ਗੱਲ ਵੀ ਕਾਫੀ ਆਪਣਾ ਲੋਕ ਕਹਿੰਦੇ ਆ ਨਾ, ਇਹ ਚੀਜ਼ ਤੋਂ ਵੀ ਡਰਦੇ ਆ ਆਪਣਾ ਇਹ।
ਸਮਾਨ ਸਾਰਾ ਰੋਜ਼ ਫਰੈਸ਼ ਮਿਲੂਗਾ ਆਪਾਂ ਨੂੰ, ਠੀਕ ਹੈ ਜੀ। ਜਿੰਨੀਆਂ ਸਬਜ਼ੀਆਂ ਵੱਧ ਜਾਂਦੀਆਂ ਨਾ ਆਪਣੀਆਂ, ਉਹ ਘਰ ਵਾਲੇ ਨੂੰ ਅਸੀਂ ਸ਼ਾਮ ਨੂੰ ਪੈਕ ਕਰ ਦਿੰਦੇ ਹਾਂ। ਇੱਕ ਤੇ ਘਰ ਵਾਲੇ ਦਾ 20-25 ਹਜ਼ਾਰ ਰੁਪਇਆ ਬਚ ਜਾਂਦਾ, ਇੱਕ ਜਿਹੜਾ ਸਾਡਾ ਵਾ ਸਮਾਨ ਉਹ ਹੋਟਲ ਵਾਲੇ ਤੁਹਾਨੂੰ ਪਤਾ ਜਿਹਨਾਂ ਕੈਟਰਿੰਗ ਕਰਨੀ ਹੋਟਲ ਵਾਲਿਆਂ, ਉਹ ਸਾਰਾ ਸਮਾਨ ਆਪਣਾ ਵਰਤਦੇ ਆ ਜਾ ਕੇ, ਅਗਲੇ ਦਿਨ ਉਹੀ ਕਰਤਾ ਪਤੀਲੇ ਵਿੱਚ ਪਾ ਕੇ ਫਿਰ ਕੈਟਰਿੰਗ ਨੇ ਗਰਮ ਕਰਤਾ।
ਅੱਛਾ ਅੱਛਾ, ਮੇਨ ਤੁਸੀਂ ਤੇ ਨਹੀਂ ਨਾ ਵਰਤਦੇ ਇਹ ਚੀਜ਼?
ਨਾ ਜੀ ਨਾ, ਇਹੀ ਨਹੀਂ ਜੀ ਨਹੀਂ, ਸ਼ਾਮਾਂ ਨੂੰ ਸਾਰਾ ਸਮਾਨ ਪੈਕ ਕਰ ਦਿੰਦਾ ਘਰ ਵਾਲੇ ਨੂੰ ਜਿੰਨਾ ਵਰ ਗਿਆ।
ਅੱਛਾ, ਜਿਹੜਾ ਮੇਨ ਜਿੰਨਾ ਵੀ ਸਮਾਨ ਵਧਿਆ ਵਾ ਉਹ ਸਾਰਾ ਘਰ ਵਾਲਿਆਂ ਨੂੰ ਦੇ ਦੇਣਾ।
ਹਾਂਜੀ, ਉਹ ਸਾਰਾ ਘਰ ਵਾਲੇ ਦਾ। ਹਾਂਜੀ, ਘਰ ਵਾਲੇ ਦਾ। ਤੇ ਇੱਕ ਤੇ ਗਾਹਕ ਖੁਸ਼ ਹੋ ਜਾਂਦਾ ਜੀ।
ਅੱਛਾ
ਹਾਂ, ਇੱਕ ਸਾਡਾ ਬਚ ਜਾਂਦਾ ਵੀ ਨਾਂ ਨਹੀਂ ਖਰਾਬ ਹੁੰਦਾ ਕੈਟਰਿੰਗ ਦਾ ਵੀ ਸਮਾਨ ਗਲਤ ਮਲਤ ਪਾਉਣ ਡੇ ਆ ਜੀ, ਸਮਾਨ ਸਾਰਾ ਘਰ ਵਾਲੇ ਨੂੰ ਦੇਈਦਾ ਵਾਪਸ।
ਅੱਛਾ
ਅੱਜ ਭਾਜੀ 500 ਬੰਦੇ ਦੀ ਕੈਟਰਿੰਗ ਆਪਣੀ।
ਅੱਛਾ।
ਹਾਂਜੀ,
ਤੇ ਇਹਦੇ ਨਾਲ ਤੁਸੀਂ ਆਪਣਾ ਬਹਿਰੇ ਕਿੰਨੇ ਦਿੰਦੇ ਜੇ?
ਬਹਿਰੇ 500 ਮਗਰ ਆਪਾਂ ਕੋਈ ਲਗਭਗ 50 ਬਹਿਰੇ ਦੇਵਾਂਗੇ ਜੀ।
ਅੱਛਾ, 50 ਬਹਿਰੇ।
ਹਾਂਜੀ ਹਾਂਜੀ ਹਾਂਜੀ,
ਤੇ 50 ਬਹਿਰੇ ਪੂਰੇ ਐ ਵਰਦੀਆਂ ਦੇ ਵਿੱਚ ਆ ਕਿ ਜਾਂ ਇਹ ਨਾ ਮੁੜ ਕੇ ਇੱਥੇ ਲੱਭੇ ਕੋਈ ਨਾ, ਪ੍ਰਾਹੁਣੇ ਵਿਚਾਰਿਆਂ ਦੇ ਉਦਾਂ ਰਹਿ ਜਾਣ?
ਪ੍ਰੋਪਰ ਕਸ਼ਮੀਰੀ ਵੇਟਰ ਮਿਲਣਗੇ ਆਪਾਂ ਨੂੰ।
ਅੱਛਾ,
ਹਾਂਜੀ, ਕਸ਼ਮੀਰੀ ਆਉਣਗੇ। ਆਮ ਵੇਟਰ ਕਈ ਕੈਟਰਿੰਗ ਵਾਲੇ ਆਮ ਪੰਜਾਬੀ ਵੇਟਰ ਕਰ ਲੈਂਦੇ, ਉਹ ਕਦੀ ਭੂਆ ਦੇ ਅਗਾੜੀ ਪਲੇਟ ਆਉਂਦੇ, ਕਦੀ ਮਾਮੇ ਦੇ ਗਾੜੀ ਪਲੇਟ ਆਉਂਦੇ।
ਠੀਕ ਆ।
ਕਸ਼ਮੀਰੀ ਬੰਦੇ ਆਉਂਦੇ, ਇਹਨਾਂ ਨੂੰ ਕੋਈ ਪਤਾ ਨਹੀਂ ਆ। ਇਹਨਾਂ ਦੀ ਦਿਹਾੜੀ ਪੂਰਾ 800-800 ਰੁਪਏ ਦਿਹਾੜੀ ਦੇਈਦੀ ਇਹਨਾਂ ਦੀ।
ਅੱਛਾ
ਹਾਂ, ਸਾਡੀ ਕੈਟਰਿੰਗ ਦੇ ਨਾਲ ਤੁਹਾਨੂੰ ਪੈਲਸ ਕੋਈ ਵੀ ਗੁਰਦਾਸਪੁਰ ਦਾ ਪੈਲਸ 20,000 ਰੁਪਏ ਸਸਤਾ ਮਿਲੂ। ਪਹਿਲਾਂ ਤੁਸੀਂ ਟਰਾਈ ਕਰ ਲਓ ਪੈਲਸ ਦੀ।
ਵੀ, ਅੱਛਾ
ਹਾਂਜੀ, ਜੇ 2 ਲੱਖ ਵਾ ਤੇ ਅਸੀਂ 1,80,000 ਚ ਲੈ ਕੇ ਦੇਵਾਂਗੇ ਤੁਹਾਨੂੰ ਪੈਲਸ।
ਵੀ, ਅੱਛਾ, ਕੰਸੈਸ਼ਨ ਜਿਹੜੀ ਆ ਪੈਲਸ 'ਚ ਵੀ ਮਿਲਣੀ ਆ।
ਹਾਂ, ਕੈਟਰਿੰਗ ਦੇ ਨਾਲ। ਬਿਲਕੁਲ ਜੀ, ਮਿਲੂਗੀ ਬਿਲਕੁਲ।
ਵਾਹ ਬਈ ਵਾਹ ਭਾਜੀ, ਤੁਸੀਂ ਮਹਾਰਾਜ ਇਹ ਫਾਇਦਾ ਜੇ ਰਾਣੇ ਤੇ ਗਾਨੇ ਵੀਰ ਦੀ ਕੈਟਰਿੰਗ ਕਰਨ ਦਾ, ਪੈਲਸ ਵਿੱਚ ਵੀ ਤੁਹਾਨੂੰ 20,000 ਰੁਪਇਆ ਛਡਾ ਕੇ ਦੇਣਗੇ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, 20,000 ਰੁਪਇਆ ਲੈਸ ਕਰਾ ਕੇ ਦੇਵਾਂਗੇ।